ਸਿੱਖ ਜਗਤ ਅੰਦਰ ਜੋ ਮਹਾਨ ਮੀਰੀ ਪੀਰੀ ਦਾ ਸਿਧਾਂਤ ਹੈ ਉਸ ਬਾਬਤ ਕੁਝ ਆਪ ਸੰਗਤ ਦੇ ਨਾਲ ਵਿਚਾਰ ਸਾਂਝੇ ਕਰੇਗਾ ਗੁਰੂ ਨਾਨਕ ਸਾਹਿਬ ਪਰਮੇਸ਼ਵਰ ਦਾ ਪਹਿਲਾ અવਤਾਰ ਨੇ ਬਾਣੀ ਕਹਿੰਦੀ ਹੈ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ ਜੋਤ ਰੂਪ ਹਰਾਪ ਗੁਰਨਾਨਕ ਕਹਾਇਓ ਗੁਰੂ ਨਾਨਕ ਸਾਹਿਬ ਦੇ ਛੇਵੇਂ ਜਾਮੇ ਖੁਦਾ ਦੇ ਛੇਵੇਂ અવਤਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਿਨ੍ਹਾਂ ਦੀ ਅਸਮਤ ਤੇ ਇਹ ਭੋਲ ਭਾਈ ਗੁਰਦਾਸ ਜੀ ਨੂੰ ਕਹਿਣੇ ਪੈ ਗਏ ਛਠਮ ਪੀਰ ਬੈਠਾ ਗੁਰਪਾਰੀ ਪੀਰਾਨ ਪੀਰ ਔਰ ਭਾਰੀ ਇਨਾ ਐ ਵੀ ਉਹਦੇ ਤੁਲ ਦੁਨੀਆ ਦੇ ਕੋਈ ਰਹਿਬਰ ਮਹਾਪੁਰਸ਼ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਘੁਰ ਕੀ ਮਹਿਮਾ ਕਿਆ ਕਹਾ ਗੁਰਬ ਵੇਕ ਸਤ ਸਰ ਉਹੋ ਆਦ ਜੋਗਤ ਦੀ ਜੁਗਾ ਜੁਗ ਪੂਰਾ ਪਰਮੇਸ਼ਰ ਗੁਰੂ ਦੀ ਮਹਿਮਾ ਕਿਤਨੀ ਕਗਾ ਸਕਦੇ ਹੋ ਅੰਤ ਨਹੀਂ ਆਵੇਗਾ ਹਾਂ ਗਾ ਕੇ ਜੀਵਨ ਸਫਲਾ ਕਰ ਲਵੋ ਸਾਗਰ ਦਾ ਅੰਤ ਬੁਲਬਲੇ ਨਹੀਂ ਬਾ ਸਕਦੇ ਕਹਿੰਦੇ ਉਹਦੀ ਉਪਮਾ ਬੜੀ ਵੱਡੀ ਹੈ ਇਸ ਦਾ ਪੋਸ਼ਨ ਆਫ ਤੁਹਾਡੀ ਵਾਈਨ ਨੋਲੇਜ ਟਰੂਥਫੁਲਨੈਸ ਮੈਰਕੁਲਸ ਪਾਵਰਸ ਗੁਰੂ ਦੇ ਤੁਲ ਕੋਈ ਵੀ ਨਹੀਂ ਹੈ ਦੁਨੀਆ ਪੂਰਾ ਪਰਮੇਸ਼ਵਰ ਹੈ ਉਹ ਪਰਮਾਤਮਾ ਦੇ ਉਹ ਸਰਗੁਣ ਸਰੂਪ ਨੇ ਹੀ ਇਜ਼ ਦਾ ਪਰਫੈਕਟ ਲਾਰਡ ਐਸੇ ਗੁਰੂ ਹਰ ਗੋਬਿੰਦ ਸਾਹਿਬ ਬਾਬਤ ਭਾਈ ਨੰਦ ਲਾਲ ਜੀ ਨੇ ਫਾਰਸੀ ਵਿੱਚ ਇਹ ਬਚਨ ਕਿਹਾ ਇਅਜ਼ਾਜ਼ੇ ਬਾਖਸ਼ ਮਿਨੁਲ ਸ਼ਮਸ ਅਜ਼ਹਰ ਵਾ ਮੰਸਲੇ ਬੁਲੀ ਆਇਸ਼ ਅਜ਼ਹਰ ਕੁਲਬੀ ਬਰਤਰ ਇਹਦੇ ਅਰਥ ਸਮਝੋ ਕਹਿੰਦੇ ਆਏ ਗੁਰੂ ਹਰਗੋਬਿੰਦ ਸਾਹਿਬ ਤੁਹਾਡੀ ਜਿਹੜੀ ਪਾਵਨ ਵਡਿਆਈ ਹੈ ਪਵਿੱਤਰ ਵਡਿਆਈ ਹੈ ਉਹ ਬੜੀ پاک ਹੈ ਬੜੀ ਮਹਾਨ ਹੈ ਤੇ ਨਾਲ ਕਹਿੰਦੇ ਨੇ ਸ਼ਮਸ ਸੂਰਜ ਤੋਂ ਭਾਵ ਹੈ ਇਨੀ ਮਹਾਨ ਇਨੀ ਉੱਚੀ ਹੈ ਵੀ ਸੂਰਜ ਦੀ ਰੌਸ਼ਨੀ ਵੀ ਉੱਥੇ ਨਹੀਂ ਪਹੁੰਚ ਸਕਦੀ ਸੂਰਜ ਦੀ ਚਮਕ ਨਾਲੋਂ ਵੀ ਮਹਾਨ ਚਮਕ ਹੈ ਤੁਹਾਡੀ ਆਇਆ ਗੁਰੂ ਹਰਗੋਬਿੰਦ ਸਾਹਿਬ ਤੁਹਾਡਾ ਉੱਚਾ ਮਰਤਬਾ ਸੂਰਜ ਨਾਲੋਂ ਵੀ ਮਹਾਨ ਹੈ ਜਿੰਨੇ ਮਹਾਨ ਮਰਤਬੇ ਨੇ ਨਾ ਸਤਪੁਰਸ਼ਾਂ ਦੇ ਉਹਨਾਂ ਤੋਂ ਵੀ ਤੁਸੀਂ ਦੀਨ ਦੁਨੀਆ ਦੇ ਤੁਸੀਂ ਮਾਲਕ ਕੋ ਗੁਰੂ ਗ੍ਰੰਥ ਸਾਹਿਬ ਦੇ ਸਭ ਤੇ ਵੱਡ ਸਮਰਾਥ ਗੁਰਦੇਵ ਸਭ ਸੁਖ ਪਾਈ ਤਿਸ ਕੀ ਸੇਵ ਗੁਰੂ ਨਾਲੋਂ ਵੱਡਾ ਕੋਈ ਨਹੀਂ ਹੈ ਦੁਨੀਆ ਤੇ ਗੁਰੂ ਇਸ ਰਿਵਾਇਨ ਹੀ ਇਸ ਆਲ ਪਾਵਰਫੁਲ ਉਹਦੇ ਬਰਾਬਰ ਕੋਈ ਹੋ ਨਹੀਂ ਸਕਦਾ ਆ ਗੁਰੂ ਹਰगोਬਿੰਦ ਸਾਹਿਬ ਦੀ ਸ਼ਰਨ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਸ਼ਰਨ ਵਿੱਚ ਕਹਿੰਦੇ ਸਾਰੇ ਹੀ ਸੁਖ ਮਿਲ ਜਾਣਗੇ ਯੂ ਵਿਲ ਆਬਟੇਨ ਆਲ ਦਾ ਕੰਫਰਟਸ ਸਭ ਸੁੱਖ ਤੈਨੂੰ ਇਥੋਂ ਮਿਲ ਜਾਣਗੇ ਐਸੇ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦਾ ਪ੍ਰਕਾਸ਼ ਵਡਾਲੀ ਵਿਖੇ ਹੁੰਦਾ ਹੈ 1652 ਬਿਕਰਮੀ ਸੰਮਤ ਨੂੰ ਪਿਤਾ ਪ੍ਰਤਾਖ ਹਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਮਾਤਾ ਗੰਗਾ ਜੀ ਦੇ ਪਾਕ ਹਿਰਦੇ ਚੋਂ ਪ੍ਰਗਟ ਹੋਏ ਪਾਤਸ਼ਾਹ ਕੈਸਾ ਪਰਿਵਾਰ ਹੈ ਦਾਦਾ ਗੁਰੂ ਰਾਮਦਾਸ ਨੇ ਜਿਹਨੂੰ ਬਾਣੀ ਕਹਿੰਦੀ ਐ ਪੂਰੀ ਹੋਈ ਕਰਾ ਬਾਤ ਆਪ ਸਿਰਜਣ ਹਾਰੈ ਧਾਰਿਆ ਧਨ ਧਨ ਰਾਮਦਾਸ ਗੁਰ ਜਨ ਸਿਰਿਆਤ ਨੇ ਸਵਾਰਿਆ ਪੂਰੀ ਕਰਾ ਬਾਤ ਦੇ ਸਹਿਤ ਜੋ ਖੁਦਾ ਦੁਨੀਆ ਤੇ ਪ੍ਰਗਟ ਹੋਇਆ ਉਹ ਗੁਰੂ ਰਾਮਦਾਸ ਸੀ ਤੇ ਨਾਲ ਦਾਦੀ ਮਾਤਾ ਭਾਮੀ ਐ ਨਾਨਾ ਕ੍ਰਿਸ਼ਨ ਚੰਦ ਜੀ ਨੇ ਤੇ ਨਾਨੀ ਤਨਮੰਤੀ ਜੀ ਨੇ ਮਹਾਰਾਜ ਪ੍ਰਗਟ ਹੋਏ ਸਮਾ ਆਇਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਨ ਦੇ ਲਈ ਇਨਸਾਨੀਅਤ ਦੇ ਲਈ ਧਰਮ ਦੇ ਲਈ ਆਜ਼ਾਦ ਬੁਲੰਦ ਹਸਤੀ ਨੂੰ ਦੁਨੀਆ ਦੇ ਉਤੇ ਪ੍ਰਗਟ ਰੱਖਣ ਦੇ ਲਈ ਹਿਊਮਨ ਰਾਈਟਸ ਦੇ ਲਈ ਸ਼ਹਾਦਤ ਦੀ ਉਦੀ ਮਾਨਦੇ ਨੇ ਤਤੀ ਤਵੀ ਤੇ ਬਿਠਾ ਕੇ ਜ਼ਾਹਗੀਰ ਦੇ ਹੁਕਮ ਵਿੱਚ ਮਰਤਜ਼ਾ ਖਾਨ ਚੰਦੂ ਵਰਗਿਆਂ ਦੁਸ਼ਟਾ ਵੱਲੋਂ ਸ਼ਹੀਦ ਕੀਤਾ ਜਾਂਦਾ ਹੈ ਪਾਤਸ਼ਾਹ ਰੋਂ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਨੇ ਰਸਤਾ ਬਦਲਿਆ ਹੈ ਇਹ ਜਿਹੜੀ ਭਗਤੀ ਹੈ ਨਾ ਇਹ ਜਿਹੜੀ ਪੀਰੀ ਹੈ ਰਾਜ ਨੇ ਇਹ ਜਾਣਿਆ ਵੀ ਇਸ ਨਿਰਮਾਣਤਾ ਨੂੰ ਭਗਤੀ ਨੂੰ ਪੀਰੀ ਨੂੰ ਫਕੀਰੀ ਨੂੰ ਮੁਗਲਿਆ ਸਲਤਨਤ ਬੁਝਦਲੀ ਸਮਝਣ ਲੱਗ ਪਈ ਹੈ। ਵੇਖੋ ਇੱਕ ਸੁਭਾਅ ਹੁੰਦਾ ਹੈ ਬੰਦੇ ਦਾ ਨਿਮਰਤਾਵਾਦ ਦਾ ਉਹ ਹਰ ਇੱਕ ਨੂੰ ਚੋਕੇ ਫਤੇ ਬੁਲਾਉਂਦਾ ਹੈ। ਸੰਗਤ ਇਹ ਜਾਨ ਰੱਖਦੀ ਹੈ ਵੀ ਇਹ ਇੱਕ ਸਿੱਖ ਦੂਸਰੇ ਸਿੱਖ ਦਾ ਅਦਬ ਕਰ ਰਿਹਾ ਹੈ। ਇਹ ਕੋਈ ਕਿਸੇ ਦੇ ਅੱਗੇ ਗੜਗੜਾਉਣਾ ਨਹੀਂ ਹੁੰਦਾ। ਪਰ ਇਹੀ ਫਤਹਿ ਤੁਸੀਂ ਥੋੜੀ ਜੀ ਨੀਵੀ ਹੋ ਕੇ ਕਿਸੇ ਹੁਕਮਰਾਨ ਨੂੰ ਲੀਡਰ ਨੂੰ ਬਿਤਾਓ ਕਿ ਉਹਨੇ ਕਹਿਣਾ ਮੇਰੇ ਮਰਾਠਬੇ ਤੋਂ ਡਰਦਾ ਹੀ ਛੁਕੀ ਜਾਂਦਾ ਹੈ ਇਹ ਹੁਕਮਰਾਨ ਨਿਮਰਤਾ ਨੂੰ 부ਜਦਲੀ ਸਮਝ ਬੈਦੇ ਨੇ ਫਕੀਰੀ ਨੂੰ 부ਜਦਲੀ ਸਮਝ ਲੈਂਦੇ ਨੇ ਇਹਨਾਂ ਦੇ ਨਾਲ ਮੀਰੀ ਹੀ ਵਰਤਣੀ ਪੈਂਦੀ ਹੈ ਸ਼ਕਤੀ ਹੀ ਵਰਤਣੀ ਪੈਂਦੀ ਹੈ ਭਗਤੀ ਨੂੰ ਇਹ ਸਮਝਦੇ ਨਹੀਂ ਗੁਰੂ ਹਰਗੋਬਿੰਦ ਸਾਹਿਬ ਨੇ ਜਾਣਿਆ ਵੀ ਹੁਣ ਕੰਡਿਆਂ ਦੇ ਮੂੰਹ ਭੰਨਣ ਦੇ ਲਈ ਕੰਡਿਆਂ ਵਰਗੀ ਕਠੋਰਤਾ ਹੀ ਚਾਹੀਦੀ ਹੈ ਹੁਣ ਇਟ ਨਾਲ ਟਕਰਾਉਣ ਦੇ ਲਈ ਪੱਥਰ ਬਣਨਾ ਪਵੇਗਾ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਇਹਨਾਂ ਦੇ ਦਰਮਿਆਨ ਇਹ ਜੋ ਪਹਿਲੀ ਤੋਂ ਪੰਨੀ ਪਾਤਸ਼ਾਹੀ ਤੱਕ ਗੁਰੂ ਸਹਿਬਾਨ ਨੇ ਇਹ ਫਕੀਰੀ ਵਿੱਚ ਵਰਤੇ ਨੇ ਬਰਸ਼ ਤੇ ਮੁਗਲ ਬੜਾ ਜ਼ੁਲਮ ਕਰਦੇ ਸਨ ਬਾਬਰ ਵਰਗੇ ਜ਼ਬਰ ਲੋਕ ਪ੍ਰੇਮ ਨਾਲ ਸਮਝਾਇਆ ਇਹ ਨਹੀਂ ਸਮਝੇ ਉਲਟਾ ਸਮਝਾਉਣ ਵਾਲੇ ਗੁਰੂ ਅਰਜਨ ਸਾਹਿਬ ਨੂੰ ਤਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਅਗਿਆਨ ਦਾ ਹਨੇਰਾ ਸੀ ਅਗਿਆਨ ਦਾ ਧੱਕਾ ਸੀ ਪੈਲੀਆਂ ਪੰਜ ਪਾਤ ਸ਼ਾਈਆਂ ਨੇ ਗਿਆਨ ਦੀ ਖੜਗ ਲੈ ਕੇ ਉਹ ਅੰਧਕਾਰ ਨੂੰ ਮਿਟਾ ਦਿੱਤਾ ਕੱਟ ਦਿੱਤਾ ਵੱਢ ਦਿੱਤਾ ਹੁਣ ਅਗਿਆਨ ਦੇ ਧੱਕੇ ਨਾਲੋਂ ਰਾਜਸੀ ਧੱਕਾ ਵੱਧ ਹੈ ਤੇ ਰਾਜਸੀ ਧੱਕਾ ਕਰਨ ਵਾਲੇ ਹੁਕਮਰਾਨ ਗਿਆਨ ਦੀ ਖੜਗ ਨਾਲ ਨਹੀਂ ਕੱਟੇ ਜਾਣੇ ਇਹ ਪ੍ਰਤੱਖ ਲੋਹ ਖੜਗ ਨਾਲ ਕਟਣੇ ਪੈਣੇ ਨੇ ਇਹਨਾਂ ਲਈ ਲੋਹ ਖੜਗ ਉਠਾਉਣੀ ਪੈਣੀ ਹੈ ਗਊ ਗਰੀਬ ਦੀ ਹਤਿਆ ਕਰਦੇ ਨੇ ਭਾਰਤ ਵਰਸ਼ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਏ ਜ਼ੁਲਮੋਂ ਸਿਤਮ ਟਾਉਂਦੇ ਨੇ ਲੁਕਾਈ ਤੇ ਮਹਾਰਾਜ ਕਹਿੰਦੇ ਰਾਜਸੀ ਧੱਕੇ ਨੂੰ ਰੋਕਣ ਦੇ ਲਈ ਜ਼ੁਲਮ ਨੂੰ ਮਿਟਾਉਣ ਦੇ ਲਈ ਹੁਣ ਤਲਵਾਰ ਚੁੱਕਣੀ ਪੈਣੀ ਏ ਅਗਿਆਨ ਨੂੰ ਗਿਆਨ ਦੀ ਖੜਗ ਕੱਟਦੀ ਏ ਜ਼ੁਲਮ ਨੂੰ ਪਰਤਖ ਲੋਹ ਖੜਗ ਕੱਟਦੀ ਏ ਹੁਣ ਗਿਆਨ ਖੜਗ ਦੇ ਨਾਲ ਨਾਲ ਲੋਹ ਖੜਗ ਦੀ ਲੋੜ ਏ ਹੁਣ ਭਗਤੀ ਤੇ ਸ਼ਕਤੀ ਨੂੰ ਇਕੱਠਿਆਂ ਕਰਨ ਦਾ ਸਮਾਂ ਹੈ ਪ੍ਰੇਮ ਰਸ ਦੇ ਨਾਲ-ਨਾਲ ਹੁਣ ਵੀਰ ਰਸ ਲਿਆਉਣਾ ਪਵੇਗਾ ਅਧਿਆਤਮਕ ਸ਼ਕਤੀ ਦੇ ਨਾਲ-ਨਾਲ ਹੁਣ ਸਰੀਰਕ ਸ਼ਕਤੀ ਵੀ ਪ੍ਰਗਟ ਕਰਨੀ ਪਵੇਗੀ ਰਬਾਬ ਦੇ ਨਾਲ-ਨਾਲ ਹੁਣ ਤਲਵਾਰ ਪ੍ਰਗਟ ਕਰਨੀ ਪਵੇਗੀ ਏਦਾਂ ਪੀਰੀ ਦੇ ਨਾਲ ਹੁਣ ਮੀਰੀ ਪ੍ਰਗਟ ਕਰਨੀ ਪਵੇਗੀ ਸਾਡੇ ਜੀਵਨ ਦੇ ਇਹ ਦੋ ਪੱਖ ਨੇ ਇੱਕ ਪੱਖ ਵੀ ਭਾਰੂ ਪੈ ਜਾਵੇ ਤੇ ਜੀਵਨ ਵਿੱਚ ਇਉਂ ਸਮਝ ਲਓ ਸਟੇਬਲ ਨੈਸ ਨਹੀਂ ਰਹਿੰਦੀ ਟਿਕਾਹ ਨਹੀਂ ਰਹਿੰਦਾ ਦਾਵਾਂ ਡੋਲ ਹੋ ਜਾਂਦੇ ਆ ਅਸੀਂ ਅਧਿਆਤਮਿਕ ਪੱਖ ਭਾਰਤ ਵਿੱਚ ਬੜਾ ਹਾਵੀ ਰਿਹਾ ਹੈ ਬੜੇ ਮਹਾਪੁਰਸ਼ ਪੈਦਾ ਹੋਏ ਅਧਿਆਤਮਿਕਤਾ ਦਾ ਉਪਦੇਸ਼ ਦਿੰਦੇ ਰਹੇ ਬੜੀ ਤਰੱਕੀ ਕੀਤੀ ਭਗਤੀ ਦੀ ਦੁਨੀਆ ਵਿੱਚ ਭਾਰਤ ਦੇ ਲੋਕਾਂ ਨੇ ਹੁਣ ਜ਼ਿਆਦਾਤਰ ਅਧਿਆਤਮਿਕ ਉਪਦੇਸ਼ ਦੇਣ ਵਾਲੇ ਮਹਾਪੁਰਸ਼ਾਂ ਅਹਿੰਸਾ ਦਾ ਨਾਰਾ ਲਾਇਆ ਜਿਵੇਂ ਮਹਾਤਮਾ ਬੁੱਧ ਨੇ ਨਹੀਂ ਕਿਹਾ ਅਹਿੰਸਾ ਪਰਮੋਧਰਮਨ ਪਰਮ ਧਰਮ ਅਹਿੰਸਾ ਹੈ ਹਿੰਸਾ ਛੱਡ ਦਿਓ ਤਲਵਾਰ ਛੱਡ ਦਿਓ ਭਾਰਤਵਰਸ਼ ਦੇ ਲੋਕਾਂ ਨੇ ਤਲਵਾਰ ਰੱਖ ਦਿੱਤੀ ਕਲੀ ਮਾਲਾ ਫੜ ਕੇ ਬਹਿ ਗਏ ਮੈਡੀਟੇਸ਼ਨ ਤੇ ਬਹਿ ਗਏ ਉਹ ਨਿਰਮਾਣਤਾ ਇਨੀ ਗਹਿਰੀ ਬਹਿ ਗਈ ਇਹਨਾਂ ਦੇ ਅੰਦਰ ਇਹ ਹੌਲੀ-ਹੌਲੀ ਕਾਇਰ ਹੁੰਦੇ ਗਏ ਇਹਨੇ ਠੰਡੇ ਪੈ ਗਏ ਇਹ ਕਾਇਰ ਜੇ ਹੋ ਗਏ 나ਦਰ ਸ਼ਾਹ ਵਰਗੇ ਹੁਕਮਰਾਨ ਮੁਠੀ ਪਰ ਸਿਪਾਈਆਂ ਨੂੰ ਲੈ ਕੇ ਆਉਂਦੇ ਨੇ afghanistan ਤੋਂ chalde ne bharat da maal asbab izzat lutde ne ladkiyan nu ਮੁੰਵਾ ਬੇਟੀਆਂ ਨੂੰ ਬੰਦੀ ਬਣਾਉਂਦੇ ਨੇ afghanistan ਵਿੱਚ ਟਕਿਆਂ ਤੇ ਵੇਚਦੇ ਨੇ ਕੋਈ ਪੁੱਛਣ ਵਾਲਾ ਨਾ ਰਿਹਾ ਨਾ ਦਰਸ਼ਾਖਾਨਾ ਨੂੰ ਵੀ ਇਹ ਜ਼ੁਲਮ ਕਿਉਂ ਕਰਦੇ ਹੋ ਕਿਉਂਕਿ ਜਿਹਦੇ ਹੱਥ ਤਲਵਾਰ ਹੈ ਉਹਨੂੰ ਮਾਲਾ ਵਾਲਾ ਕੀ ਪੁੱਛੇ ਉਹਦੇ ਸਾਵੇਂ ਤੇ ਤਲਵਾਰ ਲੈ ਕੇ ਨਿੱਤਰਨਾ ਪੈਂਦਾ ਹੈ ਬਾਬਰ ਨੇ ਦੇਖੋ ਈਮਨਾਬਾਦ ਦਾ ਹਾਲ ਕੀ ਕੀਤਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਣੀ ਵਿੱਚ ਦਰਸਾਇਆ ਹੈ ਪੁੱਛੋ ਮਹਾਰਾਜ ਕਿਉਂ ਭਾਰਤ ਵਰਸ਼ ਦੇ ਉੱਤੇ ਜ਼ੁਲਮ ਹੋਇਆ ਮਹਾਰਾਜ ਕਹਿੰਦੇ ਪਰਜਾ ਕਮਜ਼ੋਰ ਹੋ ਗਈ ਸੀ ਉਹ ਤਲਵਾਰਾਂ ਚਲਾਉਂਦੇ ਸਨ ਇਹ ਮਾਲਾ ਲੈ ਕੇ ਬੈਠੇ ਸੀ ਭਾਰਤ ਦੇ ਲੋਕ ਵੀ ਅਸੀਂ ਮੰਤਰ ਚਲਾਵਾਂਗੇ ਤੇ ਮੁਗਲਾਂ ਨੂੰ ਅੰਨੇ ਕਰ ਦਵਾਂਗੇ ਬਾਬਰ ਚੜਕੇ ਆਉਂਦਾ ਹੈ ਸ਼ਸਤਰ ਵਿਦਿਆ ਵਿੱਚ ਨਿਪੁੰਨ ਸੀ ਮਾਲਾ ਲੈ ਕੇ ਸਨਮੁਖ ਪੀਰ ਫਕੀਰ ਪੰਡਿਤ ਬੈਠ ਗਏ ਮੰਤਰ ਮਾਰੇ ਗਏ ਟੂਨੇ ਟਪੇ ਕੀਤੇ ਗਏ ਕੰਮ ਕੁਝ ਨਾ ਆਇਆ ਕਹਿੰਦੇ ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਤਾਇਆ ਥਾਨ ਮੁਕਾਮ ਜਲੇ ਵਿਚ ਮੰਦਰ ਮੁਸ਼ਮਸ਼ ਕੋਇਰ ਰੁਲਾਇਆ ਕੋਈ ਮੁਗਲ ਨਾ ਹੋਆ ਅੰਦਾ ਕਿਨੇ ਨਾ ਪਰਚਾਲਾਇਆ ਕਹਿੰਦੇ ਮੰਤਰਾਂ ਨਾਲ ਮੁਗਲ ਅੰਨੇ ਨਾ ਹੋਏ ਸਾਗੋ ਮੰਤਰ ਪੜਨ ਵਾਲਿਆਂ ਨੂੰ ਗਲੀਆਂ ਵਿੱਚ ਰੋਲ ਦਿੱਤਾ ਗਿਆ ਕਰੋੜਾਂ ਪੀਰ ਤੇ ਆਏ ਪਰ ਮਹਾਰਾਜ ਕਹਿੰਦੇ ਨੇ ਕਿਸੇ ਨੇ ਨਾ ਸੁਣੀ ਕਿਸੇ ਨੇ ਨਾ ਰੱਖਿਆ ਤਲਵਾਰਾਂ ਰੱਖ ਕੇ ਜਿਹੜੇ ਮੰਤਰਾਂ ਦਾ ਆਸਰਾ ਲੈਂਦੇ ਨੇ ਉਹ ਗੁਲਾਮ ਹੋ ਜਾਂਦੇ ਨੇ ਤੇ ਭਾਰਤ ਗੁਲਾਮ ਹੋ ਗਿਆ ਅਹਿੰਸਾ ਦੇ ਨਾਰੇ ਲਾਉਂਦਾ ਲਾਉਂਦਾ ਥਾਨ ਮੁਕਾਮ ਸਭ ਜਲਾ ਦਿੱਤੇ ਗਏ ਮੰਦਰ ਜਲਾ ਦਿੱਤੇ ਗਏ ਬڑے-ਬڑے ਸ਼ਹਿਜਾਦੇ بڑے-ਬڑے ਬ੍ਰਾਹਮਣ ਮਿੱਟੀ ਵਿੱਚ ਰੋਲ ਦਿੱਤੇ ਗਏ ਗਲੀਆਂ ਵਿੱਚ ਕਿਉਂ ਲੋਥੜੇ ਖਿਲਰੇ ਪਏ ਨੇ ਸ਼ਰੀਰ ਦੇ ਮਹਾਰਾਜ ਕਹਿੰਦੇ ਨੇ ਇੱਕ ਨਾ ਚੱਲੀ ਭਾਰਤ ਵਰਸ਼ ਦੇ ਲੋਕਾਂ ਦੀ ਐਸੇ ਗੁਲਾਮ ਲੋਕਾਂ ਨੂੰ ਬਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੁਰਜੀਤ ਕਰਨਾ ਚਾਹੁੰਦੇ ਨੇ ਕਹਿੰਦੇ ਹੁਣ ਭਗਤੀ ਦੇ ਨਾਲ ਸ਼ਕਤੀ ਵਰਤਣੀ ਪਵੇਗੀ ਨਹੀਂ ਤੇ ਇਹ ਗੁਲਾਮੀ ਟੁੱਟਣੀ ਨਹੀਂ ਹੈ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ 1663 ਬਿਕਰਮੀ ਸੰਮਤ ਦੇ ਵਿੱਚ ਕੇਵਲ 11 ਸਾਲ ਦੀ ਉਮਰ ਹੈ ਬਾਪੂ ਦੀ ਬਾਬਾ ਹਰਗੋਬਿੰਦ ਸਾਹਿਬ ਦੀ ਕੋਠੜੀ ਸਾਹਿਬ ਵਿਖੇ ਗੁਰਤਾ ਗੱਦੀ ਦੀ ਦਸਤਾਰਬੰਦੀ ਹੁੰਦੀ ਹੈ ਦਿਲਕ ਲੱਗਦਾ ਹੈ ਗੁਰਦਾ ਦਾ ਮਹਾਰਾਜ ਸਿੱਖੀ ਦੇ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਜੋ ਮੰਜੀਆਂ ਪੀੜੀਆਂ ਥਾਪਦੇ ਸਨ ਪ੍ਰਚਾਰਕ ਥਾਪਦੇ ਸਨ ਜੋ ਮਸੰਦ ਸਨ ਉਹ ਸਾਰੇ ਆਏ ਨੇ ਕੋਈ ਛੇਲੀ ਟੋਪੀ ਲਿਆਇਆ ਹੈ ਕੋਈ ਮਾਲਾ ਲਿਆਇਆ ਹੈ ਕੋਈ ਮੰਜੀ ਲਿਆਇਆ ਹੈ ਸਭ ਕੁਝ ਗੁਰੂ ਸਾਹਿਬ ਦੇ ਅੱਗੇ ਧਰ ਦਿੱਤਾ ਗਿਆ ਇਹ ਜਿਹੜਾ ਛੇਲੀ ਲਬਜ਼ ਹੈ ਨਾ ਇਹਨੂੰ ਆ ਅੱਜ ਕੱਲ ਦੀ ਟੋਪੀ ਨਾ ਸਮਝੋ ਉਹਨਾਂ ਜਾਂ ਰੇਸ਼ਮ ਦੀ ਇਹ ਰੱਸੀ ਹੁੰਦੀ ਹੈ ਸਾਫੇ ਦੇ ਉਤੋਂ ਦੀ ਫਕੀਰ ਬੰਦੇ ਨੇ ਉਹ ਕਈਆਂ ਨੇ ਸੇਲੀ ਟੋਪੀ ਅੱਜ ਕੱਲ ਦੀ ਟੋਪੀ ਵਰਗੀ ਸਮਝ ਕੇ ਫੋਟੋਆਂ ਹੀ ਗੁਰੂ ਸਹਿਬਾਨਾਂ ਦੀ ਟੋਪੀ ਦੀ ਪਾ ਕੇ ਬਣਾ ਦਿੱਤੀਆਂ ਨੇ ਕਲਗੀਧਰ ਮਹਾਰਾਜ ਨੇ ਦਸਤਾਰਾ ਬਖਸ਼ਿਆ ਹੈ ਗੁਰੂ ਅਰਜਨ ਸਾਹਿਬ ਨੇ ਦਸਤਾਰਾ ਬਖਸ਼ਿਆ ਹੈ ਸਾਬਤ ਸੂਰਤ ਦਸਤਾਰ ਸੇਰਾ ਟੋਪੀ ਗੁਲਾਮੀ ਦੀ ਪ੍ਰਤੀਕ ਹੈ ਇਹ ਪਗੜੀਆਂ ਦਸਤਾਰਾ ਇਹ ਸਰਦਾਰੀ ਦਾ ਪ੍ਰਤੀਕ ਹੈ ਵੀ ਮਗਲਾ ਵੱਲੋਂ ਭਾਰਤ ਵਰਸ਼ ਦੇ ਲੋਕਾਂ ਨੂੰ ਪਹਿਨਾਈ ਜਾਂਦੀ ਸੀ ਤੁਸੀਂ ਗੁਲਾਮ ਹੋ ਪਗੜੀਆਂ ਅਸੀਂ ਧਾਰਾਂਗੇ ਤਖਤਾਂ ਦੇ ਅਸੀਂ ਮਾਲਕਾਂ ਦੇ ਸਾਡੇ ਲੋਕਾਂ ਕਮਲਿਆਂ ਫੈਸ਼ਨ ਬਣਾ ਲਿਆ ਟੋਪੀ ਪਾਉਣੀ ਗੁਲਾਮੀ ਦੇ ਚਿੰਨ ਛਾਤੀ ਨਾਲ ਲਾਏ ਹੋਏ ਨੇ ਜਿਸ ਗੁਲਾਮੀ ਨੂੰ ਮਿਟਾਉਣ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਰਬੰਸ ਵਾਰ ਗਏ ਉਹ ਟੋਪੀਆਂ ਇਹ ਪਾਈ ਫਿਰਦੇ ਨੇ ਅੱਜ ਕੱਲ ਜਿਹੜੀ ਮਸਾਂ ਗਲੋਂ ਲਾਈ ਸੀ ਪਾਤਸ਼ਾਹ ਨੇ ਸਾਡੇ دین ਦੁਨੀਆ ਦੇ ਮਾਲਕ ਬੈਠੇ ਹੋਏ ਨੇ ਦਸਤਾਰ ਬੰਦੀ ਹੁੰਦੀ ਹੈ ਜੋ ਅੱਜ ਤੋਂ ਪਹਿਲਾਂ ਹੁੰਦਾ ਰਿਹਾ ਹੈ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਬਾਦਸ਼ਾਹ ਤੱਕ ਇੱਕ ਦਸਤਾਰ ਬਾਈਦੀ ਸੀ ਉੱਤੇ ਸ਼ੇਲੀ ਬਲੇਟ ਦਿੱਤੀ ਜਾਂਦੀ ਸੀ ਨਰੀਲ ਰੱਖਿਆ ਜਾਂਦਾ ਸੀ ਪੰਜ ਪੈਸੇ ਰੱਖੇ ਜਾਂਦੇ ਸਨ ਮੱਥਾ ਟੇਕਿਆ ਜਾਂਦਾ ਸੀ ਗੁਰੂ ਪਾਤਸ਼ਾਹ ਦੇ ਸਨਮੁਖ ਨਰੀਅਲ ਰੱਖਿਆ ਗਿਆ ਪੰਜ ਪੈਸੇ ਰੱਖੇ ਗਏ ਮੱਥਾ ਟੇਕਿਆ ਗਿਆ ਜੋ ਸਾਜੋ ਸਮਾਨ ਗੁਰੂ ਅਰਜਨ ਸਾਹਿਬ ਵੱਲੋਂ ਆਇਆ ਸੀ ਸਿੱਖਾਂ ਦੇ ਰਾਹੀ ਬਾਬਾ ਬੁੱਢਾ ਜੀ ਨੇ ਗੁਰਤਾ ਗੱਦੀ ਦੀ ਸਾਰੀ ਮਰਿਆਦਾ ਕੀਤੀ ਹੈ ਤੇ ਜੋ ਮਾਲਾ ਸੀ ਨਾ ਜੋ ਸੇਲੀ ਸੀ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਬਾਬਾ ਜੀ ਇਹ ਸ਼ਾਂਤ ਸਰੂਪ ਦੇ ਚਿੰਨ ਨੇ ਇਹਨਾਂ ਨੂੰ ਤੋਸ਼ੇਖਾਨੇ ਰੱਖ ਦਿਓ ਹੁਣ ਸ਼ਸਤਰਾਂ ਦੀ ਲੋੜ ਹੈ ਹੁਣ ਸਮਾ ਬਦਲ ਚੁੱਕਿਆ ਹੈ ਸੂਰਜ ਪ੍ਰਕਾਸ਼ ਤੇ ਬੋਲ ਨੇ ਤੁਰਕ ਰਾਜ ਭਏ ਦੁਸ਼ਟ ਵਿਸਾਲੇ ਕਿਆਕੀਨੋ ਹੋ ਸਤਗੁਰ ਪਿਤ ਨਾਲੇ ਪ੍ਰਥਮ ਹੋਤੇ ਛਤਰੀ ਮਹਪਾਲਾ ਆਇ ਯੁੱਧ ਹੋ ਅਭਿਆਸ਼ ਵਿਸਾਲਾ ਕਹਿੰਦੇ ਦੇਖੋ ਬਾਬਾ ਜੀ ਪਿਤਾ ਜੀ ਨਿਰਮਾਨਤਾ ਵਿੱਚ ਰਹੇ ਦੁਸ਼ਮਣਾਂ ਨੇ ਉਹਨਾਂ ਦੀ ਫਕੀਰੀ ਨੂੰ ਨਾ ਸਮਝਿਆ ਸ਼ਹੀਦ ਕਰ ਦਿੱਤਾ ਜਿਹੜੇ ਪੁਰਾਣੇ ਸਮਿਆਂ ਦੇ ਛਤਰੀ ਹੋਏ ਨੇ ਨਾ ਸੂਰਬੀਰ ਜੰਗ ਲੜਦੇ ਰਹੇ ਨੇ ਉਹਨਾਂ ਵੱਲ ਵੇਖ ਕੇ ਲੋਕਾਈ ਨੂੰ ਸਿੱਖਣ ਦੀ ਲੋੜ ਹੈ ਜੇ ਆਜ਼ਾਦ ਰਹਿਣਾ ਹੈ ਤੇ ਤਲਵਾਰ ਚੁੱਕਣੀ ਪਵੇਗੀ ਹੁਣ ਮਸੰਦਾ ਨੂੰ ਕਹਿ ਦਿਓ ਜਦੋਂ ਵੀ ਭੇਟਾ ਲੈ ਕੇ ਆਉਣਾ ਸ਼ਸਤਰ ਜ਼ਰੂਰ ਲੈ ਕੇ ਆਉਣਾ ਚੰਗੇ ਘੋੜੇ ਲੈ ਕੇ ਆਉਣ ਅਰਬੀ ਸੂਰ ਬੀਰਾਂ ਨੂੰ ਭਰਤੀ ਕੀਤਾ ਜਾਵੇ ਬਾਬਾ ਬੁੱਢਾ ਜੀ ਹੱਥ ਜੋੜ ਕੇ ਕਹਿੰਦੇ ਜੋ ਮਹਾਰਾਜ ਤੁਹਾਡਾ ਹੁਕਮ ਹੈ ਗੁਰੂ ਦੇ ਹੁਕਮ ਵਿੱਚ ਕੋਸ਼ ਵਿੱਚੋਂ ਸਾਰਾ ਸਾਜੋ-ਸਮਾਨ ਰੱਖ ਦਿੱਤਾ ਪੰਜਾਂ ਪਾਤਸ਼ਾਹਾਂ ਆ ਕੇ ਗੁਰੂ ਨਾਨਕ ਤੋਂ ਗੁਰੂ ਅਰਜਨ ਸਾਹਿਬ ਨੂੰ त्याਕੇ ਬਾਬਾ ਬੁੱਢਾ ਜੀ ਨੇ ਦਸਤਾਰ ਬੰਨੀ ਹੈ ਪਾਚੋ ਸਤਗੁਰ ਕੇ ਲੈ ਨਾਮ ਪਾਗਲੀਨ ਕਰ ਮਹਿ ਅਬਿਰਾਮ ਹਸਤ ਵਿੱਚ ਦਸਤਾਰ ਲੈ ਕੇ ਸਜਾ ਦਿੱਤੀ ਪਾਤਸ਼ਾਹ ਦੇ ਦਸਤਾਰਬੰਦੀ ਹੋਈ ਮਾਤਾ ਗੰਗਾ ਜੀ ਨੂੰ ਕਮਦਲੇ ਮਸੰਦਾ ਨੇ ਸ਼ਿਕਾਇਤ ਕੀਤੀ ਮਾਂ ਤੁਹਾਡੇ ਲਖਤੇ ਜਿਗਰ ਕਹਿੰਦੇ ਨੇ ਹੁਣ ਭੇਡਾ ਵਿੱਚ ਸ਼ਸਤਰ ਲੈ ਕੇ ਆਓ ਇਹਨਾਂ ਨੇ ਹੁਣ ਜਹਾਂਗੀਰ ਨਾਲ ਮੱਥਾ ਲਾਉਣਾ ਹੈ ਪਿਤਾ ਦਾ ਬਦਲਾ ਲੈਣਾ ਹੈ ਮਾਤਾ ਨੇ ਪੁੱਛ ਲਿਆ ਮਾਂ ਜੀ ਆਖਣ ਲੱਗੇ ਮੁਖਤੇ ਕਹੋ ਸ਼ਸਤਰ ਹਮ ਧਾਰੇਂ ਗੁਰੂ ਪਿਤਾ ਕੋ ਬੈਰ ਸੰਭਾਰੇ ਤੁਸੀਂ ਕਹਿੰਦੇ ਹੋ ਸ਼ਸਤਰ ਰੱਖਣੇ ਨੇ ਪਿਤਾ ਦਾ ਬਦਲਾ ਲੈਣਾ ਹੈ ਕਿਵੇਂ ਲੋਗੇ ਸਿੱਖੀ ਦਾ ਸਿਧਾਂਤ ਬਦਲਾ ਲੈਣਾ ਨਹੀਂ ਹੈ ਤੇ ਮਹਾਰਾਜ ਕਹਿੰਦੇ ਮਾਂ ਜ਼ੁਲਮ ਕਰਨ ਵਾਲੇ ਨੂੰ ਸ਼ਾਲਮ ਨੂੰ ਇਨਸਾਨੀਅਤ ਦਾ ਖੁਰਾ ਖੋਜ ਮਿਟਾਉਣ ਵਾਲੇ ਦਾ ਖੁਰਾ ਖੋਜ ਮਿਟਾਉਣਾ ਵੀ ਸਿੱਖੀ ਦਾ ਸਿਧਾਂਤ ਹੈ ਮੈਂ ਕੋਈ ਬਦਲਾ ਨਹੀਂ ਲੈਣਾ ਕਿ ਕੱਲਾ ਗੁਰੂ ਅਰਜਨ ਸਾਹਿਬ ਤੇ ਹੀ ਸੁਲਮ ਨਹੀਂ ਕੀਤਾ ਇਨਾ ਝਾਲਮਾ ਭਾਰਤ ਵਰਸ਼ ਦੀ ਰੂਹੇ ਜ਼ਮੀਨ ਅਜਬ ਖੂਨ ਦੇ ਅਤਰੂ ਰੋਂਦੀ ਪਈ ਹੈ ਟਕਰਾਉਣਾ ਹੈ ਮੈਂ ਇਨਾ ਭਾਰਤ ਵਰਸ਼ ਦੇ ਇਨਸਾਨੀਅਤ ਦੇ ਦੁਸ਼ਮਣਾਂ ਨਾਲ ਮਾਂ ਕਹਿੰਦੀ ਤੁਹਾਡੇ ਕੋਲ ਫੌਜ ਕੋਈ ਨਹੀਂ ਤੇ ਬੁਰੂ ਸਹਿਬ ਕਹਿੰਦੇ ਮਾਂ ਫੌਜ ਵੀ ਆ ਜਾਵੇਗੀ ਸੋਨਾ ਗੰਗਾ ਤੇ ਸਤਗੁਰ ਬੋਲੇ ਹਤੋਂ ਪਾਪ ਕੀ ਪ੍ਰਾਣਨ ਹੈ ਢੋਲੇ ਮੈਂ ਪਰਬਤ ਕੋ ਗਰਦ ਮਿਲਾਵੂੰ ਰਜ ਕਨ ਕੋ ਸ਼ਮ ਮੇਰ ਬਣਾਵੂੰ ਮਾਂ ਕਹਿੰਦੀ ਤੁਸੀਂ ਕਿਵੇਂ ਇਨਾ ਨਵੇਂ ਨਰੋਇਆਂ ਬੱਚਿਆਂ ਨੂੰ ਖਾਨਦਾਨੀ ਤਲਵਾਰੀਆਂ ਦੇ ਸਾਹਮਣੇ ਜੰਗ ਲੜਾਓਗੇ ਮਹਾਰਾਜ ਕਹਿੰਦੇ ਦੁਸ਼ਮਣਾਂ ਦਾ ਖੁਰਾ ਖੋਜ ਮਿਟਾਵਾਂਗਾ ਜਿਹੜੇ ਆਪਣੇ ਆਪ ਨੂੰ ਅਹੰਕਾਰ ਵਿੱਚ ਪਰਬਤ ਸਮਝਦੇ ਨੇ ਭਾਰਤ ਵਰਸ਼ ਦੇ ਰਾਜੇ ਬਣੇ ਹੋਏ ਨੇ ਐਸੇ ਪਰਬਤਾਂ ਨੂੰ ਗਰਦ ਵਿੱਚ ਮਿੱਟੀ ਵਿੱਚ ਮਿਲਾਵਾਂਗਾ ਮਾਂ ਮੈਂ ਇਹ ਜਿਹੜੇ ਮਿੱਟੀ ਵਿੱਚ ਰੁਲਦੇ ਹੋਏ ਲੋਕ ਨੇ ਇਹਨਾਂ ਨੂੰ ਤਖਤਾਂ ਦੇ وارث ਬਣਾਵਾਂਗਾ ਮੈਂ ਮਾਂ ਮੇਰੀ ਅਜ਼ਮਤ ਨੂੰ ਤੂੰ ਦੇਖੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿਹਾੜੀ ਧੱਬਾ ਕਰਨ ਵਾਲੇ ਲੋਕ ਗੁਲਾਮ ਲੋਕ ਤਖਤਾਂ ਦੇ ਵਾਰਿਸ ਬਣਨਗੇ ਤਖਤਾਂ ਤੇ ਬੈਠੇ ਹੋਏ ਮਿੱਟੀ ਵਿੱਚ ਰੋਲ ਦਵਾਂਗਾ ਮੈਂ ਇਹ ਗੁਰੂ ਦੀ ਅਜ਼ਮਤ ਹੈ ਗੁਰੂ ਗ੍ਰੰਥ ਸਾਹਿਬ ਤੇ ਮੋਹਰ ਲਾਉਂਦੇ ਨੇ ਗੁਰ ਕਰਤਾ ਗੁਰ ਕਰਨ ਹਾਰ ਗੁਰਮੁਖ ਸਚੀ ਸੋਏ ਗੁਰ ਤੇ ਬਾਹਰ ਕਿਸ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਨਾਥਿੰਗ ਇਸ ਬਿਆਨ ਗੁਰੂ ਹਰਗੋਬਿੰਦ ਗੁਰੂ ਨਾਨਕ ਜੋ ਚਾਹੇ ਉਹ ਕਰ ਸਕਦਾ ਹੈ ਇਸ ਦਾ ਕ੍ਰिएਟਰ ਹੀ ਇਸ ਦਾ ਡਿਵਾਈਨ ਉਹ ਜੋ ਚਾਵੇ ਦੁਨੀਆ ਦਾ ਰਚਣ ਹਾਰ ਕਰ ਸਕਦਾ ਉਹਦੇ ਅੱਗੇ ਕੌਣ ਟਿਕੇਗਾ ਅਕਾਲ ਪੁੰਗੇ ਦੀ ਰਚਨਾ ਹੁੰਦੀ ਹੈ ਜਿਹਨੂੰ ਤੁਸੀਂ ਅਕਾਲ ਤਖਤ ਸਾਹਿਬ ਕਹਿੰਦੇ ਹੋ ਭਗਤੀ ਦੇ ਚਰਨਾਵਲ ਸ੍ਰੀ ਹਰਮੰਦਰ ਸਾਹਿਬ ਦੇ ਚਰਨਾਵਲ ਸ਼ਕਤੀ ਦਾ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਉਹ ਚਬੂਤਰਾ ਬਣਾਇਆ ਜਾਂਦਾ ਹੈ ਪ੍ਰਥਮ ਆਪਣੇ ਲੈ ਕੇ ਹੱਥ ਧਰੀ ਇੰਟ ਬਲ ਤੇਜ ਕੇ ਸਾਥ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਟਰੱਕੀ ਹੈ ਬਾਬਾ ਬੁੱਢਾ ਦੀ ਪਾਈ ਗੁਰਦਾਸ ਜੀ ਸੇਵਾ ਵਿੱਚ ਨਾਲ ਲਾਏ ਨੇ ਅਕਾਲ ਬੰਗਾ ਰਚ ਦਿੰਦਾ ਹੈ ਇਹ ਤਖਤ ਮਹਾਨ ਰਚ ਦਿੰਦਾ ਹੈ ਇਹ ਐਸਾ ਤਖਤ ਹੈ ਅਬ ਚਲ ਨੀਵ ਧਰੀ ਗੁਰਨਾਨਕ ਨਿਤ ਨਿਤ ਚੜ੍ਹੇ ਸਵਾਈ ਜੋ ਮਹਾਰਾਜ ਦੇ ਹੱਥੀ ਰੱਖੀ ਨੀਵ ਹੈ ਉਦੀ ਲੋਕਾਈ ਦੇ ਅੰਦਰ ਚੜਤ ਵਾਧੀ ਹੀ ਰਹਿਣੀ ਹੈ ਤਕਾਲ ਤਖਤ ਨੂੰ ਮਿਟਾਉਣ ਵਾਲੇ ਕਈ ਤਖਤ ਮਿਟ ਗਏ ਖਾਲਸੇ ਦਾ ਤਖਤ ਅੱਜ ਵੀ ਹੱਸਦਾ ਵਸਦਾ ਹੈ ਇਹ ਬਾਦਸ਼ਾਹ ਦੀ ਰੱਖੀ ਹੋਈ ਨੀਵ ਹੈ ਕਈਆਂ ਸਰਕਾਰਾਂ ਜੋਰ ਲਾ ਲਿਆ ਅਬਦਾਲੀ ਕਿਆਂ ਜੋਰ ਲਾਇਆ ਇੰਦਰਾ ਗਾਂਧੀ ਨੇ ਜੋਰ ਲਾਇਆ ਅੱਜ ਕੱਲ੍ਹ ਕੁਝ ਐਸੇ ਕਟਿਆ ਲੋਗ ਨੇ ਭਾਰਤ ਵਰਸ਼ੰਦਰ ਜਿਹੜੇ ਅਕਾਲ ਤਖਤ ਸਾਹਿਬ ਨੂੰ ਮਲਿਆ ਮੇਟ ਕਰਨਾ ਚਾਹੁੰਦੇ ਨੇ ਸਦਾ ਤਕ ਤੌਰ ਤੇ ਇਹ ਨਹੀਂ ਮਿਟੇਗਾ ਇਹ ਗੁਰੂ ਹਰਗੋਬਿੰਦ ਸਾਹਿਬ ਦਾ ਸਾਜਿਆ ਹੈ ਕਿਸੇ ਆਮ ਇਨਸਾਨ ਦਾ ਸਾਜਿਆ ਹੁੰਦਾ ਤੇ ਆਮ ਇਨਸਾਨ ਇਹਨੂੰ ਮਿਟਾ ਸਕਦਾ ਸੀ ਪਰ ਇਹ ਮਿਟਣ ਵਾਲਾ ਨਹੀਂ ਹੈ ਸਿੱਖਾਂ ਦਾ ਸਜਦਾ ਉੱਥੇ ਸਦਾ ਰਹੇਗਾ ਇਹ ਐਨਸਾਈਕਲੋਪੀਡੀਆ ਵੀ ਤੁਸੀਂ ਪੜੋ ਨਾ ਅਲੌਂਗ ਵਿਦ ਬਾਬਾ ਬੁੱਢਾ ਜੀ ਐਂਡ ਭਾਈ ਗੁਰਦਾਸ ਦਾ ਸਿਕਸਥ ਗੁਰੂ ਗੁਰੂ ਹਰਗੋਬਿੰਦ ਸਾਹਿਬ ਕੀ ਬਿਲਟ ਸ੍ਰੀ ਅਕਾਲ ਤਖਤ ਸਾਹਿਬ ਐਜ਼ ਅ ਪਲੇਸ ਆਫ ਜਸਟਿਸ ਸਿੱਖਾਂ ਦੇ ਅੰਦਰ ਜਿੰਨੇ ਵੀ ਲੜਾਈ ਝਗੜੇ ਹੋਇਆ ਕਰਦੇ ਸਨ ਅਸੀਂ ਦੁਨਿਆਵੀ ਕੋਰਟਾਂ ਵਿੱਚ ਨਹੀਂ ਸੀ ਜਾਂਦੇ ਅਸੀਂ ਅਕਾਲ ਤਖਤ ਸਾਹਿਬ ਅੱਗੇ ਸਜਦਾ ਕਰਦੇ ਸੀ ਫੈਸਲਾ ਉੱਥੋਂ ਹੁੰਦਾ ਸੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ ਸੋ ਮਹਾਰਾਜ ਪਾਤਸ਼ਾਹ ਨੇ ਅਕਾਲ ਬੰਗਾਰ ਰਚਿਆ ਮੀਰੀ ਪੀਰੀ ਦਾ ਤਿਲਕ ਹੁੰਦਾ ਹੈ ਬਾਬਾ ਬੁੱਢਾ ਜੀ ਨੇ ਤਲਵਾਰ ਇੱਕ ਪਹਿਨਾ ਦਿੱਤੀ ਮਹਾਰਾਜ ਕਹਿੰਦੇ ਬਾਬਾ ਬੁੱਢਾ ਜੀ ਇੱਕ ਤਲਵਾਰ ਹੋਰ ਲੈ ਆਓ ਦੂਸਰੀ ਤਲਵਾਰ ਆ ਗਈ ਮੀਰੀ ਅਤੇ ਪੀਰੀ ਦੀ ਤਲਵਾਰ ਪਹਿਨੀ ਹੈ ਬਾਬਾ ਬੁੱਢਾ ਜੀ ਬੜੇ ਹੈਰਾਨ ਨੇ ਕਹਿੰਦੇ ਮਹਾਰਾਜ ਅੱਜ ਤੱਕ ਜਿੰਨੇ ਵੀ ਸੂਰਮੇ ਹੋਏ ਇੱਕ ਤਲਵਾਰ ਪਹਿਨਦੇ ਰਹੇ ਨੇ ਉਸੀਂ ਦੋ ਤਲਵਾਰਾਂ ਪਹਿਨ ਰਹੇ ਹੋ ਮਹਾਰਾਜ ਕਹਿੰਦੇ ਇੱਕ ਮੀਰੀ ਦੀ ਹੈ ਇੱਕ ਪੀਰੀ ਦੀ ਹੈ ਤੇ ਜਿਹੜੀ ਭਗਤੀ ਦੀ ਤਲਵਾਰ ਹੈ ਨਾ ਉਹ ਸ਼ਕਤੀ ਦੀ ਤਲਵਾਰ ਨਾਲੋਂ ਇਤਿਹਾਸ ਕਰ ਕਹਿੰਦੇ ਰੰਚਕ ਮਾਤਰ ਵੱਡੀ ਸੀ ਭਗਤੀ ਸ਼ਕਤੀ ਦੇ ਸਿਰ ਉੱਪਰ ਰਵੇ ਸ਼ਕਤੀ ਭਗਤੀ ਦੇ ਚਰਨਾਂ ਵਿੱਚ ਰਵੇ ਅਕਾਲ ਤਖਤ ਸਹਿਬ ਹਰਮੰਦਰ ਸਾਹਿਬ ਦੇ ਚਰਨਾਂ ਵਾਂਗ ਹੈ ਇਹ ਸਿਧਾਂਤ ਹੈ ਸਿੱਖੀ ਦਾ ਜਦੋਂ ਸ਼ਕਤੀ ਭਗਤੀ ਤੇ ਬੰਦੀ ਹੈ ਅਨਰਥ ਹੁੰਦਾ ਹੈ ਭਗਤੀ ਘਟ ਜਾਵੇ ਸ਼ਕਤੀ ਵੱਧ ਜਾਵੇ ਰਾਜਸੀ ਬੰਦਾ ਔਰੰਗਜ਼ੇਬ ਬਣ ਕੇ ਸੁਲਮ ਕਰਦਾ ਹੈ ਜਦੋਂ ਭਗਤੀ ਵੱਧ ਜਾਵੇ ਸ਼ਕਤੀ ਘਟ ਹੋਵੇ ਉਦੋਂ ਕੋਈ ਮਹਾਰਾਜਾ ਰਣਜੀਤ ਸਿੰਘ ਬਣ ਕੇ ਨਿਆਕਾਰੀ ਰਾਜਾ ਹੋ ਨਿਭੜਦਾ ਹੈ ਸਭ ਸੁਖਾਲੀ ਵੁੱਠੀਆਂ ਇਹੋ ਹਵਲੇ ਮੀ ਰਾਜ ਜੀਓ ਹਲੇਮੀ ਰਾਜ ਕਰਦਾ ਹੈ ਜਿਸ ਸਾਰਿਆਂ ਨਾਲ ਨਿਆ ਹੁੰਦਾ ਹੈ ਜਿੱਥੇ ਸਾਰਿਆਂ ਨਾਲ ਪ੍ਰੇਮ ਦਾ ਵਿਵਹਾਰ ਹੁੰਦਾ ਹੈ ਮਹਾਰਾਜ ਦਾ ਹੁਕਮ ਸੀ ਚੰਗੇ ਚੰਗੇ ਸ਼ਸਤਰ ਲੈ ਕੇ ਆਓ ਜੋ ਸਿੱਖ ਆਨ ਹੈ ਸ਼ਸਤਰ ਤੁਰੰਗਾ ਹੋਏ ਖੁਸ਼ੀ ਗੁਰ ਕੀ ਸੁਖ ਸੰਗਾ ਕਹਿੰਦੇ ਖੁਸ਼ੀ ਹੋਵੇਗੀ ਮੈਨੂੰ ਮੈਂ ਉਹਦੇ ਤੇ ਖੁਸ਼ ਹੋਵਾਂਗਾ ਜਿਹੜਾ ਸ਼ਸਤਰ ਘੋੜੇ ਲਿਆਵੇਗਾ ਆਪਣੀ ਜਵਾਨੀ ਇੱਥੇ ਭੇਟ ਕਰ ਦਵੇਗਾ ਬਾਣੀ ਦਾ ਫਰਮਾਨ ਹੈ ਮਨ ਤਨ ਅਰਪਿਆ ਬਹੁਤ ਮਨ ਸਰਦਿਆ ਗੁਰसेवक ਪਾਏ ਮਿਲਾਏ ਕਹਿੰਦੇ ਮਨ ਤਨ ਗੁਰੂ ਨੂੰ ਅਰਪਿਤ ਕਰਦੇ ਭਾਵਨਾ ਦੇ ਸਹਿਤ ਹੋ ਜਾ ਗੁਰੂ ਤੈਨੂੰ ਚਰਨਾ ਵਿੱਚ ਜਗਾ ਬਖਸ਼ ਦਵੇਗਾ ਸੋ ਪ੍ਰਸੰਨ ਭਏ ਗੁਰਦੇਵ ਪੂਰਨ ਹੋਈ ਸੇਵਕ ਕੀ ਸੇਵ ਜਿੱਦ ਤੇ ਗੁਰੂ ਖੁਸ਼ ਹੋ ਜਾਵੇ ਉਹਦਾ ਜੀਵਨ ਸਫਲਾ ਹੋ ਜਾਂਦਾ ਹੈ ਸੰਗਤਾਂ ਆਈਆਂ ਕੋੜੇ ਬੜੇ ਬੜੇ ਸੁੰਦਰ ਤੁਰੰਗ ਬੜੇ ਬੜੇ ਸੁੰਦਰ ਸ਼ਸਤਰ ਪੇਟਾ ਕੀਤੇ ਗਏ ਆਪਣੀ ਜਵਾਨੀ ਗੁਰੂ ਦੇ ਚਰਨਾਂ ਵਿੱਚ ਪੇਟਾ ਕੀਤੀ ਗਈ। ਮਹਾਰਾਜ ਨੇ ਸਿੱਖ ਜਗਤ ਦੀ ਇੱਕ ਫੌਜ ਤਿਆਰ ਕੀਤੀ ਹੈ। ਮੀਰੀ ਪੀਰੀ ਦਾ ਸਿਧਾਂਤ ਲੈ ਕੇ ਸਾਨੂੰ ਹੁਕਮ ਹੈ ਮੀਰੀ ਪੀਰੀ ਦੇ ਸਿਧਾਂਤ ਨੂੰ ਤਾਰਨਾ। ਜਿਹੜੇ ਕਹਿ ਦਿੰਦੇ ਨਾ ਸਿਆਸਤ ਨਹੀਂ ਜੀ ਧਰਮ ਵਿੱਚ ਚਾਹੀਦੀ। ਸ਼ਾਇਦ ਉਹਨਾਂ ਬਾਣੀ ਧਿਆਨ ਨਾਲ ਨਹੀਂ ਪੜੀ। ਮਹਾਰਾਜ ਕਹਿੰਦੇ ਸਿਆਸਤ ਚਾਹੀਦੀ ਹੈ। ਗੁਰਗੋਬਿੰਦ ਸਿੰਘ ਪਾਤਸ਼ਾਹ ਦੇ ਕਦੇ ਬਚਨ ਪੜੋ 52 ਉਹਨਾਂ 'ਚ ਜ਼ਿਕਰ ਹੈ। ਕਹਿੰਦੇ ਸਿਆਸਤ ਚਾਹੀਦੀ ਐ ਧਰਮ ਵਿੱਚ ਪਰ ਧਰਮ ਜਿਹੜਾ ਐ ਉਹਦਾ ਕੁੰਡਾ ਸਿਆਸਤ ਦੇ ਸਿਰ ਤੇ ਰਵੇ ਜਿਵੇਂ ਹਾਥੀ ਦੇ ਸਿਰ ਤੇ ਕੁੰਡਾ ਹੁੰਦਾ ਹੈ ਫਿਰ ਰਾਜ ਸਫਲਾ ਐ ਰਾਜਨ ਜੋਗ ਕਰ ਹਾਂ ਗੁਰੂ ਅਰਜਨ ਸਾਹਿਬ ਕਹਿੰਦੇ ਰਾਜ ਜੋਗ ਕਰ ਰਾਜਾ ਵੀ ਬਣ ਜੋਗ ਵੀ ਕੁਮਾਰ ਰੱਬ ਨਾਲ ਵੀ ਜੁੜ ਤੂੰ ਗੁਰ ਪ੍ਰਸਾਦ ਕਰ ਰਾਜ ਜੋਗ ਸਾਨੂੰ ਤੇ ਹੁਕਮ ਐ ਰਾਜ ਜੋਗੀ ਹੋਣ ਦਾ ਸਾਨੂੰ ਇਹ ਹੁਕਮ ਐ ਬਾਦਸ਼ਾਹ ਦਾ ਰਾਜ ਤੇ ਜੋਗ ਇਕੱਠਿਆਂ ਕਰ ਦਿੱਤੇ ਹਰਮੰਦਰ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਇਕੱਠਿਆਂ ਕਰ ਦਿੱਤੇ ਪਾਤਸ਼ਾਹ ਨੇ ਚਾਰ ਜੰਗ ਮੁਗਲੀਆਂ ਸਲਤਨਤਾਂ ਦੇ ਮੂੰਹ ਭੰਨਣ ਲਈ ਭਾਰਤ ਵਰਸ਼ ਦੀ ਰੂਹੇ ਜ਼ਮੀਨ ਤੇ ਸ਼ਾਹ ਜਹਾਨ ਦੀਆਂ ਫੌਜਾਂ ਨਾਲ ਲੜੇ ਨੇ ਚਾਰੇ ਜੰਗ ਜਿੱਤੇ ਔਰ ਐਸੀ ਤਲਵਾਰ ਵਾਈ ਹੈ ਐਸੀ ਤਲਵਾਰ ਚਲਾਈ ਹੈ ਮੈਂ ਬਚਨ ਇਹ ਤੁਹਾਡੇ ਨਾਲ ਸਾਂਝਾ ਕਰਾਂ ਭਾਈ ਨੰਦ ਲਾਲ ਫਾਰਸੀ ਵਿੱਚ ਕਹਿੰਦੇ ਨੇ ਤੇਗਸ਼ ਦੁਸ਼ਮਣ ਅਫਗਨ ਵਾ ਤੀਰਸ਼ ਖਾਰਾ ਸ਼ਿਕਨ ਐ ਗੁਰੂ ਹਰਿ ਗੋਬਿੰਦ ਤੇਰੀ ਜਿਹੜੀ ਤੇਗਸ਼ ਅਸ਼ ਕਹਿੰਦੇ ਉਹਨਾਂ ਦੀ ਤੇਗ ਹੈ ਉਹ ਇਉਂ ਚੱਲਦੀ ਹੈ ਕਿਵੇਂ ਜੀ ਕਹਿੰਦੇ ਅਫਗਨ ਜਿਹੜੇ ਦੁਸ਼ਮਣ ਨੇ ਨਾ ਇਨਸਾਨੀਅਤ ਦੇ ਉਹਨਾਂ ਨੂੰ ਕੱਟਦੀ ਜਾਂਦੀ ਹੈ ਉਹਨਾਂ ਨੂੰ ਵੱਢਦੀ ਜਾਂਦੀ ਹੈ ਜਿਹੜਾ ਤੇਰਾ ਤੀਰ ਹੈ ਚਟਾਨ ਵਰਗੇ ਪੱਥਰ ਵਰਗੇ ਦੁਸ਼ਮਣਾਂ ਨੂੰ ਭ੍ਰਮ ਭ੍ਰਮ ਕਰ ਦਿੰਦਾ ਹੈ ਖੁਰਾ ਖੋਜ ਮਿਟਾ ਦਿੰਦਾ ਹੈ ਤੇਰੇ ਵਰਗੀ ਤਲਵਾਰ ਤੀਰ ਕੌਣ ਚਲਾ ਸਕਿਆ ਹੈ ਸੋ ਐਸੇ ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਗਟ ਕਰਨ ਵਾਲੇ ਜੋ ਅੱਜ ਤੱਕ ਸਿੱਖ ਜਗਤ ਸ਼ਾਤੀ ਨਾਲ ਲਾ ਕੇ ਬਿਠਾ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਅੱਜ ਉਹਨਾਂ ਦਾ ਇਹ ਪਾਵਨ ਦਿਹਾੜਾ ਸਮੁੱਚੀ ਲੋਕਾਈ ਅੰਦਰ ਮਨਾਇਆ ਜਾਣਾ ਹੈ ਸੋ ਸਿੱਖ ਰਾਜਨੀਤੀ ਵੀ ਸਿੱਖੇ ਰਾਜ ਪ੍ਰਬੰਧ ਕਰਨਾ ਵੀ ਸਿੱਖੇ ਖਾਲਸੇ ਨੇ ਅੱਗੇ ਵੀ ਰਾਜ ਕੀਤਾ ਹੈ ਗੁਰੂ ਸਾਹਿਬ ਦੀ ਕਿਰਪਾ ਹੋਵੇ ਤੇ ਖਾਲਸੇ ਦਾ ਰਾਜ ਫਿਰ ਹੋ ਸਕਦਾ ਹੈ ਔਰ ਖਾਲਸੇ ਵਰਗਾ ਕੋਈ ਰਾਜ ਨਹੀਂ ਮੇਰੀ ਪੀਰੀ ਦਾ ਇਹ ਮਹਾਨ ਰਾਜ ਹੈ ਜਿੱਥੇ ਹਰ ਇੱਕ ਨੂੰ ਸੁੱਖ ਮਿਲਦਾ ਹੈ ਕੋਈ ਜਾਤ ਪਾਤ ਵਰਣ ਵੰਡ ਦੀ ਇੱਥੇ ਵੰਡ ਨਹੀਂ ਰਹਿੰਦੀ ਇੱਥੇ ਕਿਸੇ ਨਾਲ ਟੱਕਾ ਜ਼ੋਰੋ ਜ਼ਬਰੀ ਨਹੀਂ ਹੁੰਦੀ ਸਾਰੇ ਇੱਥੇ ਸੁਖਾਲੇ ਰਹਿੰਦੇ ਨੇ ਇਓ ਮਹਾਰਾਜ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਬਖਸ਼ਿਆ ਹੈ ਅਸੀਂ ਇਸ ਸਿਧਾਂਤ ਤੇ ਚੱਲਣਾ ਹੈ ਖੰਡੇ ਦੀ ਪਾਉਲ ਛਕੀਏ ਗੁਰੂ ਵਾਲੇ ਬਣੀਏ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਰਾਜ ਜੋਗੀ ਬਣ ਸਕੀਏ ਫਿਰ ਕਹਿ ਦਵਾਂ ਤੂੰ ਗੁਰ ਪ੍ਰਸਾਦ ਕਰ ਰਾਜ ਜੋਗ ਇੱਥੇ ਦਾਸ ਵਿਚਾਰ ਨੂੰ ਸੰਕੋਚਦਾ ਹੈ ਫਤਿਹ ਬਲਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ